ਗੁਰਮੁਖੋ, ਗੁਰਬਾਣੀ ਵਰਗੀ ਕੋਈ ਵੀ ਵਸਤੂ ਮਿੱਠੀ ਸੰਸਾਰ ਤੇ ਹੈ ਨਹੀਂ। ਦੋ ਦਾਤਾਂ ਦਿੱਤੀਆਂ ਨੇ ਸੱਚੇ ਪਾਤਸ਼ਾਹ ਨੇ ਸਾਨੂੰ, ਇੱਕ ਤੇ ਗੁਰਬਾਣੀ ਔਰ ਦੂਸਰੇ ਨੰਬਰ ਤੇ ਗੁਰੂ ਕਾ ਇਤਿਹਾਸ। ਜਿਹੜੀ ਗੁਰਬਾਣੀ ਹੈ ਨਾ, ਇਹ ਪਰਮੇਸ਼ਰ ਦੇ ਨਾਲ ਮਿਲਾਉਂਦੀ ਹੈ, ਉਸ ਵਾਹਿਗੁਰੂ ਦੇ ਨਾਲ ਮਿਲਾਉਂਦੀ ਹੈ। ਜਿਹੜਾ ਇਤਿਹਾਸ ਹੈ, ਸਾਨੂੰ ਜਿਉਣ ਦੀ ਜਾਚ ਦੱਸਦਾ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਗਲੀ ਚਿੰਤ ਉਹਦੀ ਮਿਟਦੀ ਹੈ ਜਿਹਦੇ ਅੰਦਰ ਬਾਣੀ ਵਸ ਜਾਏ, ਜਿਹਦੇ ਅੰਦਰ ਬਾਣੀ ਵਸ ਜਾਏ, ਦੂਜਿਆਂ ਦੇ ਨਹੀਂ ਮਿਟਦੀ। ਗੁਰਬਾਣੀ ਦਾ ਸ਼ਬਦ ਤੁਸੀਂ ਮੂਲ ਮੰਤਰ ਲਾ ਲਓ, ਜਪਜੀ ਸਾਹਿਬ ਲਾ ਲਓ, ਸੁਖਮਨੀ ਸਾਹਿਬ ਲਾ ਲਓ, ਆਸਾ ਜੀ ਦੀ ਵਾਰ ਲਾ ਲਓ, ਕੋਈ ਵੀ ਇੱਕ ਸ਼ਬਦ ਹੀ ਲਾ ਲਓ, ਇੱਕ ਸ਼ਬਦ। ਕਿਨਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਜਿਹਦੇ ਹਿਰਦੇ ਅੰਦਰ ਗੁਰਬਾਣੀ ਵਸ ਜਾਂਦੀ ਹੈ ਨਾ, ਜਿਹਦੇ ਖੂਨ ਵਿੱਚ ਰਚ ਜਾਂਦੀ ਹੈ, ਜਿਹਨੂੰ ਗੁਰਬਾਣੀ ਦੇ ਨਾਲ ਪਿਆਰ ਹੋ ਜਾਂਦਾ ਹੈ, ਜਿਵੇਂ ਬੰਦਾ ਆਪਣੇ ਪਰਿਵਾਰ ਦੇ ਮੈਂਬਰਾਂ ਤੋਂ ਬਿਨਾਂ ਜੀ ਨਹੀਂ ਸਕਦਾ, ਪ੍ਰਸ਼ਾਦੇ ਤੋਂ ਬਿਨਾਂ ਭੁੱਖਾ ਚੱਲ ਫਿਰ ਨਹੀਂ ਸਕਦਾ, ਇਸੇ ਤਰ੍ਹਾਂ ਗੁਰਬਾਣੀ ਦੇ ਨਾਲ ਪਿਆਰ ਹੋ ਜਾਏ, ਸਾਚੇ ਨਾਮ ਕੀ ਲਾਗੈ ਭੂਖ, ਐਵੇਂ ਭੁੱਖ ਲੱਗੇ ਜਿਵੇਂ ਪ੍ਰਸ਼ਾਦੇ ਦੀ ਲੱਗਦੀ ਹੈ। ਹਿਰਦੇ ਅੰਦਰ ਬਾਣੀ ਵਸ ਜਾਏ ਤੇ ਤੁਸੀਂ ਵੇਂਹਦੇ ਹੋ, ਸ਼ਬਦ ਦੇ ਸਿਰ ਤੇ ਛਤਰ ਝੁੱਲਦਾ ਹੈ, ਛਤਰ, ਚੌਰ ਛਤਰ ਝੁੱਲਦਾ ਹੈ ਸ਼ਬਦ ਦੇ ਸਿਰ ਤੇ। ਤੇ ਜਿਹਦੇ ਅੰਦਰ ਸ਼ਬਦ ਵਸ ਜਾਂਦਾ ਹੈ ਨਾ, ਜਿਸ ਬਾਡੀ ਅੰਦਰ ਸ਼ਬਦ ਵਸ ਜਾਂਦਾ ਹੈ, ਉਹ ਸ਼ਬਦ ਸੰਸਾਰ ਤੇ ਉਸ ਮਨੁੱਖ ਦੀ ਇੰਨੀ ਪਾਵਰ ਬਣਾ ਦਿੰਦਾ ਹੈ ਕਿ ਜਿਵੇਂ ਕਿ ਚੌਰ ਛਤਰ ਝੁੱਲਣ ਵਾਲੀ ਪਾਵਰ, ਕਿਉਂਕਿ ਅੰਦਰ ਸ਼ਬਦ ਵਸਿਆ ਹੁੰਦਾ ਹੈ, ਸ਼ਬਦ ਦੇ ਸਿਰ ਤੇ ਚੌਰ ਛਤਰ ਝੁੱਲਦਾ ਹੈ। ਉਹਨੇ ਚੌਰ ਛਤਰ ਆਪਣੇ ਸਿਰ ਤੇ ਝੁਲਾਉਣਾ ਹੈ ਤੇ ਜਿਹਦੇ ਬੰਦੇ ਵਿੱਚ, ਜਿਸ ਬਾਡੀ ਵਿੱਚ ਵਸ ਗਿਆ, ਉਹਦਾ ਸੰਸਾਰ ਵਿੱਚ ਇੰਨਾ ਸਤਿਕਾਰ ਕਰਾ ਦਿੰਦਾ। ਵੇਂਹਦੇ ਹੋ ਨਾ, ਕਈ ਕਈ ਸਾਧੂ ਫਕੀਰ, ਕਈ ਲੋਕ ਆਉਂਦੇ ਨੇ, ਲੋਕ ਨਿਉ ਨਿਉ ਕੇ ਮੱਥੇ ਟੇਕਦੇ ਨੇ। ਬੜੇ ਲੋਕ ਡੱਕਦੇ ਨੇ, ਜਿਨ੍ਹਾਂ ਨੂੰ ਇਸ ਗੱਲ ਬਾਰੇ ਗਿਆਨ ਨਹੀਂ, ਉਹ ਮੱਥਾ ਨਾ ਟੇਕਿਆ ਕਰੋ। ਡੱਕਣ ਦੇ ਬਾਵਜੂਦ ਵੀ ਦੁਨੀਆ ਚਰਨਾਂ ਤੇ ਸਿਰ ਝੁਕਾਉਂਦੀ ਹੈ। ਉਹਦਾ ਕਾਰਨ ਹੈ, ਉਹਨੂੰ ਨਹੀਂ, ਉਹ ਬਾਡੀ ਨੂੰ ਨਹੀਂ ਝੁਕਾਉਂਦੀ, ਉਹਨੇ ਭਗਤੀ ਇੰਨੀ ਕੀਤੀ ਹੈ, ਉਹਦੇ ਮਨ ਵਿੱਚ ਸ਼ਬਦ ਵਸਿਆ ਹੈ ਤੇ ਸ਼ਬਦ ਝੁਕਾ ਲੈਂਦਾ ਹੈ ਆਟੋਮੈਟਿਕ। ਸਤਿਕਾਰ ਸ਼ਬਦ ਦਾ ਹੀ ਹੈ, ਸਤਿਕਾਰ ਭਗਤੀ ਦਾ ਹੈ, ਕਿਸੇ ਸਰੀਰ ਦਾ ਨਹੀਂ, ਕਿਸੇ ਬੰਦੇ ਦਾ ਨਹੀਂ, ਕਿਸੇ ਬਾਡੀ ਦਾ ਨਹੀਂ। ਜਿਹਦੇ ਮਨ ਵਿੱਚ ਸ਼ਬਦ ਵਸਿਆ ਹੈ ਨਾ ਹਿਰਦੇ ਵਿੱਚ, ਉਹਨੂੰ ਸਿਰ ਝੁਕੇਗਾ ਹੀ ਝੁਕੇਗਾ, ਜਿੰਨਾ ਮਰਜ਼ੀ ਯਤਨ ਲਾ ਲਓ।
ਏਡੀ ਵੱਡੀ ਪਾਵਰ ਹੈ ਗੁਰਬਾਣੀ। ਤੇ ਦੂਸਰੇ ਨੰਬਰ ਤੇ ਜਿਹਦਾ ਗੁਰਬਾਣੀ ਦੇ ਨਾਲ ਪਿਆਰ ਹੋ ਗਿਆ, ਹੁਣ ਜਾਣਾ ਤੇ ਸਾਰਿਆਂ ਹੀ ਹੈ ਨਾ ਅੰਤ ਸਮੇਂ, ਅੰਤ ਸਮਾਂ ਤੇ ਸਾਰਿਆਂ ਦਾ ਹੀ ਆਉਣਾ ਹੈ, ਭਾਵੇਂ ਕੋਈ ਪੁੰਨੀ ਹੈ, ਭਾਵੇਂ ਕੋਈ ਪਾਪੀ ਹੈ, ਕੋਈ ਵੀ ਹੈ। ਤੇ ਜਿਹਦੇ ਅੰਦਰ ਗੁਰਬਾਣੀ ਦਾ ਸ਼ਬਦ ਵਸਿਆ ਹੋਵੇ ਤੇ ਜਦੋਂ ਉਹਦਾ ਅੰਤ ਸਮਾਂ ਆਉਂਦਾ ਹੈ ਤੇ ਗੁਰਬਾਣੀ ਦਾ ਸ਼ਬਦ ਉਸੇ ਥਾਂ ਤੇ ਲੈ ਜਾਂਦਾ ਜਿੱਥੋਂ ਆਇਆ ਹੁੰਦਾ ਹੈ। ਧੁਰ ਕੀ ਬਾਣੀ ਆਈ, ਜਿੱਥੋਂ ਧੁਰੋਂ ਆਇਆ ਨਾ, ਉੱਥੇ ਹੀ ਲੈ ਜਾਂਦਾ, ਜੇ ਮਨ ਵਿੱਚ ਵਸਿਆ ਹੋਵੇ ਤਾਂ। ਉਵੇਂ ਨਹੀਂ। ਜੇ ਮਨ ਵਿੱਚ ਪਿਆਰ ਹੈ, ਉਹਦੇ ਖੂਨ ਵਿੱਚ ਰਚਿਆ ਹੈ ਸ਼ਬਦ, ਸਿਮਰਨ ਚੱਲਦਾ ਹੀ ਰਹਿੰਦਾ ਹੈ। ਜਪਜੀ ਸਾਹਿਬ ਤੋਂ ਬਿਨਾਂ ਉਹ ਜੀ ਨਹੀਂ ਸਕਦਾ, ਤੇ ਜਪਜੀ ਸਾਹਿਬ ਨੇ ਉੱਥੇ ਹੀ ਲੈ ਜਾਣਾ ਜਿੱਥੋਂ ਆਇਆ, ਉਹਨੂੰ ਭਟਕਣ ਨਹੀਂ ਦੇਣਾ।
ਜੀਮ ਜਿਉਂਦਿਆਂ ਨੂੰ ਤੂੰ ਕਾਹਨੂੰ ਮਾਰਦਾ ਏ? ਜੀਮ ਜਿਉਂਦਿਆਂ ਨੂੰ ਤੂੰ ਕਾਹਨੂੰ ਮਾਰਦਾ ਏ? ਓਏ ਜੇਕਰ ਮੋਇਆਂ ਨੂੰ ਨਹੀਂ ਜਿਵਾਉਣ ਜੋਗਾ, ਰਲੀਆਂ ਰੂਹਾਂ ਨੂੰ ਤੂੰ ਕਾਹਨੂੰ ਵਿਛੋੜਦਾ ਏ? ਓਏ ਜੇਕਰ ਵਿਛੜੇ ਨਹੀਂ ਮਿਲਾਉਣ ਜੋਗਾ, ਦਰ ਤੇ ਆਏ ਫਕੀਰ ਨੂੰ ਕਿਉਂ ਝਿੜਕਦਾ ਏ? ਦਰ ਤੇ ਆਏ ਫਕੀਰ ਨੂੰ ਕਿਉਂ ਝਿੜਕਦਾ ਏ? ਓਏ ਜੇਕਰ ਪੱਲਿਓਂ ਖੈਰ ਨਹੀਂ ਪਾਉਣ ਜੋਗਾ, ਮੁਹੰਮਦ ਬੂਟਿਆ ਕਿਉਂ ਬਦੀਆਂ ਤੇ ਲੱਕ ਬੱਧਾ? ਓਏ ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ।